ਬੜਾ ਅੱਜ ਖੁਸ਼ੀਆਂ ਵਾਲਾ ਸਮਾਂ ਹੈ ਜੋ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ ਜੁੜ ਬੈਠੇ ਹਾਂ। ਮੈਂ ਥੋੜ੍ਹਾ ਜਿਹਾ ਪੜ੍ਹਿਆ ਘੱਟ ਹਾਂ, ਬੇਨਤੀ ਪਹਿਲਾਂ ਕਰ ਲਾਂ, ਜਿਹੜੇ ਪੜ੍ਹੇ ਉਹ ਅਰਥ ਵੀ ਕਰ ਲੈਂਦੇ ਆ, ਤੇ ਜਿਹੜਾ ਹੋਇਆ ਅਨਪੜ੍ਹ ਉਹਨੇ ਕੀ ਕਰਨੇ। ਮੈਂ ਤੇ ਉਹੀ ਚੀਜ਼ ਤੁਹਾਡੇ ਨਾਲ ਸਾਂਝੀ ਕਰਨੀ ਆ ਜੋ ਪਰਮੇਸ਼ਰ ਨੇ। ਕਿਹੜੀ ਗੱਲ ਸਾਂਝੀ ਕਰਨੀ ਤੁਹਾਡੇ ਨਾਲ? ਕਿ ਜਿੱਥੇ ਵੀ ਕਿਸੇ ਗੁਰੂ ਅਵਤਾਰ ਪੀਰ ਪੈਗੰਬਰ ਦੇ ਨਾਲ ਇਕਰਾਰ ਹੋਇਆ ਤੇ ਅਕਾਲਪੁਰਖ਼ ਦੀਆਂ ਉਸ ਵੇਲੇ ਆਵਾਜ਼ਾਂ ਆਉਂਦੀਆਂ ਰਹੀਆਂ, ਕਿਉਂਕਿ ਉਸ ਵੇਲੇ ਪ੍ਰਮਾਤਮਾ ਨੇ ਸਾਖਿਆਤ ਖੇਡ ਨਹੀਂ ਕੀਤੀ। ਇਕਰਾਰ ਹੁੰਦੇ ਰਹੇ ਕਿ ਜਦੋਂ ਮੈਂ ਸਾਖਿਆਤ ਮਾਤ ਲੋਕ ਤੇ ਖੇਡ ਕੀਤੀ, ਇਹ ਇਕਰਾਰ ਤੁਹਾਡੇ ਨਾਲ ਹੋ ਗਿਆ, ਮੈਂ ਤੁਹਾਡੇ ਨਾਲ ਮੇਲ ਜ਼ਰੂਰ ਕਰੂੰਗਾ। ਗੁਰੂਆਂ ਅਵਤਾਰਾਂ ਦੀਆਂ ਗੱਲਾਂ ਸੁਣ ਕੇ, ਭਗਤਾਂ ਦੀਆਂ ਗੱਲਾਂ ਸੁਣ ਕੇ ਕਿ ਇਹ ਸਾਰਿਆਂ ਨਾਲ ਇਕਰਾਰ ਹੁੰਦੇ ਆ, ਤੇ ਨਦੀਆਂ ਵੀ ਆਪਸ ਵਿੱਚ ਸਲਾਹ ਕਰਦੀਆਂ ਕਿ ਇਹ ਗੁਰੂ ਅਵਤਾਰ ਕਹਿੰਦੇ ਆ ਕਿ ਜਿਸ ਵੇਲੇ ਪ੍ਰਮਾਤਮਾ ਮਾਤ ਲੋਕ ਤੇ ਸਾਖਿਆਤ ਪ੍ਰਗਟ ਹੋਵੇਗਾ, ਉਹ ਭਗਤਾਂ ਦਾ ਦਾਸ ਹੋਵੇਗਾ, ਉਸ ਵੇਲੇ ਇੰਨਾ ਪਿਆਰ ਜਤਾਵੇਗਾ ਉਹਨਾਂ ਨਾਲ, ਤੇ ਆਪਾਂ ਵੀ ਮੌਕਾ ਸੰਭਾਲ ਲਈਏ, ਆਪਾਂ ਵੀ ਕੋਈ ਹਾੜਾ ਕੱਢ ਲਈਏ ਉਹਦੇ ਅੱਗੇ। ਉਹ ਸਾਰੀਆਂ ਨਦੀਆਂ ਹਾੜਾ ਕੱਢਦੀਆਂ। ਧਿਆਨ ਦਿੰਦੇ ਰਹੋ, ਧਿਆਨ ਦਿੰਦੇ ਰਹੋ ਕਿ ਕੀ ਸਲਾਹ ਹੋਈ ਤੇ ਕੀ ਉਹਨਾਂ ਨੂੰ ਆਵਾਜ਼ ਆਈ ਨਦੀਆਂ ਨੂੰ। ਜਮਨਾ ਸੁਰਸਤੀ ਕਹੇ ਗੰਗੀਏ ਰਖੀਏ ਆਸ, ਆਸਾ ਇੱਕ ਵਧਾਈਆ, ਜੇ ਉਹ ਭਗਤਾਂ ਦਾ ਦਾਸ। ਜੋ ਹੀ ਸੁਣਦੀਆਂ ਭਗਤਾਂ ਖੁਸ਼ੀ ਬਣਾਈਆ, ਦੇਵੇ ਨੂਰ ਪ੍ਰਕਾਸ਼ ਜੋਤ ਡਗਮਗਾਈਆ, ਕਦੀ ਸਾਡੀ ਵੀ ਬੁਝਾਵੇ ਪਿਆਸ। ਮੰਗ ਤੇ ਆਪਾਂ ਮੰਗੀਏ, ਜੇ ਸਾਡੇ ਤੇ ਵੀ ਉਹ ਮਿਹਰਬਾਨ ਹੋ ਜੇ ਤੇ ਉਹਦਾ ਕੀ ਜਾਂਦਾ। ਕਦੀ ਸਾਡੀ ਵੀ ਬੁਝਾਵੇ ਪਿਆਸ, ਤ੍ਰਿਸ਼ਨਾ ਦੂਰ ਕਰਾਈਆ, ਜਮਨਾ ਤੱਕ ਕੇ ਉੱਤੇ ਆਕਾਸ਼। ਉਹ ਸੁਣਦੀ ਸੀ ਕਿ ਉਹ ਆਕਾਸ਼ਾਂ ਵਿੱਚ ਵਸਦਾ ਹੈ, ਉਹਨੇ ਧਿਆਨ ਵੀ ਆਕਾਸ਼ ਵੱਲ ਨੂੰ ਕਰਕੇ ਤੇ ਬੇਨਤੀ ਕੀਤੀ, ਜਮਨਾ ਤੱਕ ਕੇ ਉੱਪਰ ਆਕਾਸ਼, ਹੱਥ ਜੋੜ ਕੇ ਵਾਸਤਾ ਪਾਈਆ, ਓ ਪ੍ਰਭੂ ਤੇਰੀ ਕਿੱਥੇ ਕਰੀਏ ਤਲਾਸ਼।
ਸਾਡੇ ਨਾਲ ਵੀ ਗੱਲ ਸਿੱਧੀ ਕਰ। ਤੇਰੀ ਕਿੱਥੇ ਕਰੀਏ ਤਲਾਸ਼, ਸਾਨੂੰ ਦੇ ਸਮਝਾਈਆ। ਆਵਾਜ਼ ਆਈ, ਜਿਹੜੀਆਂ ਆਵਾਜ਼ਾਂ ਦਿੰਦਾ ਸੀ ਪ੍ਰਮਾਤਮਾ, ਉਹਨਾਂ ਨਦੀਆਂ ਨੂੰ ਫਿਰ ਆਵਾਜ਼ ਆਈ। ਕੀ ਕਿਹਾ? ਆਵਾਜ਼ ਆਈ, ਜਿੱਥੇ ਮੇਰੇ ਭਗਤ ਨੇ ਮੇਰੇ ਸਿਰ ਵਿੱਚ ਪਾਉਣਾ ਜਲ ਗਲਾਸ। ਕਿੱਥੇ ਪਾਇਆ ਸੀ? ਧੁੱਸੀ ਤੇ ਬਾਬੂਪੁਰ ਰਾਵੀ ਦੇ ਕੰਢੇ। ਤੇਜ ਭਾਨ ਜੀ ਜੰਮੂ ਵਾਲਿਆਂ ਦੀ ਡਿਊਟੀ ਲੱਗੀ ਸੀ ਕਿ ਤੇਜ ਭਾਨ ਮੇਰੇ ਸੀਸ ਤੇ ਇਹ ਜਲ ਦਾ ਗਲਾਸ ਪਾਵੇਗਾ। ਤੇ ਇਕਰਾਰ ਕਿੰਨਾਂ ਨਾਲ ਹੋਇਆ ਸੀ? ਨਦੀਆਂ ਨਾਲ, ਵੀ ਤੁਸੀਂ ਵੀ ਉੱਥੇ ਪੁੱਜਿਓ। ਉਹ ਪੁੱਛਦੀਆਂ ਸੀ, ਕਿੱਥੇ ਪੁੱਜੀਏ? ਆਵਾਜ਼ ਆਈ, ਜਿੱਥੇ ਮੇਰੇ ਭਗਤ ਨੇ ਮੇਰੇ ਸਿਰ ਵਿੱਚ ਪਾਉਣਾ ਜਲ ਗਲਾਸ, ਉਹ ਗਲਵੱਕੜੀ ਗਲ ਵਿੱਚ ਪਾਈ ਆ, ਉਹ ਦਿਸ਼ਾ ਲੈਣੀ ਭਾਖ, ਉਧਰ ਨੂੰ ਮੁਖ ਕਰਕੇ ਆ ਜਿਓ। ਪਰਦਾ ਦਿੱਤਾ ਉਠਾਈਆ, ਜਿਸ ਵੇਲੇ ਗੁਰਮੁਖਾਂ ਧੂੜੀ ਮਸਤਕ ਲਾਉਣੀ ਰਾਖ। ਇਹ ਕਿੱਥੇ ਲਾਈ ਸੀ? ਪਿੰਡ ਬਾਬੂਪੁਰ ਦਲੀਪ ਸਿੰਘ ਦੇ ਦਰਵਾਜ਼ੇ ਦੇ ਅੱਗੇ ਪ੍ਰਮਾਤਮਾ ਨੇ ਆਪਣੇ ਚਰਨਾਂ ਤੋਂ ਧੂੜ ਭਗਤਾਂ ਦੇ ਮਸਤਕ ਦੇ ਟਿੱਕੇ ਲਾਏ ਸੀ। ਇਹ ਸਾਰੇ ਇਕਰਾਰ ਹੋਏ ਕਿ ਤੁਸੀਂ ਉਧਰ ਨੂੰ ਆਇਓ ਜਿੱਥੇ ਮੈਂ ਇਹ ਕੰਮ ਕਰਨਾ। ਤੇ ਵਸਦਾ ਕਿੱਥੇ ਸੀ ਪਹਿਲਾਂ ਉਹ? ਆਕਾਸ਼ਾਂ 'ਚ, ਜਿਹਨੂੰ ਨਿਰਗੁਣ ਕਹਿੰਦੇ ਸੀ। ਇਹ ਨਿਰਗੁਣ ਕਹਿ ਰਿਹਾ। ਅਗਲੀ ਗੱਲ ਫੇਰ ਸੁਣੋ। ਜਿਸ ਵੇਲੇ ਗੁਰਮੁਖਾਂ ਧੂੜੀ ਮਸਤਕ ਲਾਉਣੀ ਰਾਖ, ਟਿੱਕੇ ਜਗਤ ਵਿਖਾਈਆ, ਉਸ ਵੇਲੇ ਮੈਂ ਉੱਪਰ ਹੋਣਾ ਨਹੀਂ ਆਕਾਸ਼। ਇਹੋ ਕਹਿੰਦਾ ਸੀ ਨਾ ਸੰਸਾਰ, ਤੇ ਗੁਰੂ ਅਵਤਾਰ ਵੀ ਕਹਿੰਦੇ ਸੀ ਵੀ ਉਹ ਆਕਾਸ਼ਾਂ 'ਚ ਵਸਦਾ। ਤੇ ਆਵਾਜ਼ ਕਿਹੜੀ ਦਿੱਤੀ? ਉਸ ਵੇਲੇ ਮੈਂ ਉੱਪਰ ਹੋਣਾ ਨਹੀਂ ਆਕਾਸ਼, ਧਰਤੀ ਉੱਤੇ ਸੋਭਾ ਪਾਈਆ। ਜੇ ਤੁਹਾਨੂੰ ਹੋਇਆ ਵਿਸ਼ਵਾਸ, ਨਦੀਆਂ ਨੂੰ ਕਿਹਾ, ਜੇ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਹੋਇਆ ਕਿ ਪ੍ਰਮਾਤਮਾ ਧਰਤੀ ਤੇ ਆ ਗਿਆ ਹੈ, ਜਿਹੜਾ ਆਕਾਸ਼ਾਂ ਵਿੱਚ ਵਸਦਾ ਸੀ, ਜਿਹਨੂੰ ਨਿਰਗੁਣ ਕਹਿੰਦੇ ਸੀ, ਜੇ ਤੁਹਾਨੂੰ ਹੋਇਆ ਵਿਸ਼ਵਾਸ, ਫੇਰ ਭਗਤਾਂ ਨਾਲ ਰਲਾਈਆ, ਧਰਮ ਬਣਾ ਕੇ ਸਾਥ ਸਗਲਾ ਜੋੜ ਜੜਾਈਆ। ਓ ਗੁਰਮੁਖ ਮੇਰੀ ਚਾਨੇ ਬਰਾਤ।
ਇਹ ਵੀ ਬੜਾ ਵੱਡਾ ਇਕਰਾਰ ਕੀਤਾ ਸੀ ਰਵਿਦਾਸ ਨਾਲ ਕਿ ਰਵਿਦਾਸਾ, ਉਹ ਜਿਸ ਵੇਲੇ ਮੈਂ ਭਗਤ ਦਵਾਰੇ ਵਿੱਚੋਂ ਲਾੜਾ ਬਣ ਕੇ ਇੱਕੀਆਂ ਦੀ ਬਰਾਤ ਲੈ ਕੇ ਨਿਕਲਿਆ, ਸਮਝ ਲਈਂ ਕਿ ਪ੍ਰਮਾਤਮਾ ਮਾਤ ਲੋਕ ਤੇ ਆ ਗਿਆ ਹੈ। ਇਹ ਕਿੱਥੇ ਕਿਰਪਾ ਕੀਤੀ ਸੀ? ਬਰਾਤ ਖੜੀ ਸੀ ਭਲਾਈਪੁਰ ਗਿਆਨੀ ਗੁਰਮੁਖ ਸਿੰਘ ਦੇ ਗ੍ਰਹਿ। ਇਹ ਪ੍ਰਮਾਤਮਾ ਨੇ ਇਕਰਾਰ ਕੀਤੇ ਪਹਿਲਾਂ, ਫਿਰ ਉਹ ਲੈਣੇ ਦੇਣੇ ਪੂਰੇ ਕੀਤੇ। ਰੱਸੀ ਮੰਗਾ ਲਈ ਕਿ 2.5 ਗਜ ਦੀ ਰੱਸੀ ਲੈ ਕੇ ਆਉਣੀ। ਇਹ ਸਾਹਿਬ ਗੁਰੂ ਅਰਜਨ ਪਾਤਸ਼ਾਹ ਨਾਲ ਇਕਰਾਰ ਹੋਇਆ ਸੀ, ਜਿਹੜਾ ਰਾਵੀ ਨਾਲ ਉਹਨੇ ਇਕਰਾਰ ਕੀਤਾ ਸੀ। ਰਾਵੀ ਕਹਿੰਦੀ, ਮੈਨੂੰ ਗੁਰੂ ਅਰਜਨ ਕਰਕੇ ਗਿਆ ਸੀ ਪੱਕੀ, ਉਹ ਤੇਰੇ ਕੰਢੇ ਆਵੇ ਕਮਲਾਪਤੀ, ਪਤ ਪਰਮੇਸ਼ਵਰ ਬੇਪਰਵਾਹੀਆ। ਆਂਦੀ ਮੇਰੀਆਂ ਥੱਕ ਗਈਆਂ ਅੱਖੀਂ ਕਿ ਅਜੇ ਆਇਆ ਕਿਉਂ ਨਹੀਂ। ਆਂਦੀ ਜਾਂ ਮੈਂ ਦੇਖਿਆ ਉਹ ਭਗਤਾਂ ਨੇ ਬੱਧਾ ਨਾਲ ਰੱਸੀ, ਰਸਤਾ ਮੇਰਾ ਰਹੇ ਵਿਖਾਈ। ਆਂਦੀ ਮੇਰੇ ਵੱਲ ਨੂੰ ਲਈ ਆਉਂਦੇ ਸੀ, ਚੱਲ ਰਾਵੀ ਕੰਢੇ ਚੱਲੀਏ। ਇਹ ਸਾਰਾ ਕੁਝ ਇਕਰਾਰ ਹੋਇਆ, ਇਕਰਾਰ ਹੋ ਗਿਆ। ਉਸੇ ਲਿਖਤ ਵਿੱਚ ਪਿਆਰਾ ਸਿੰਘ, ਉਹ ਤੇਰਾ ਨੌ ਛਟਾਂਕ ਗੁੜ ਆਵੇ ਵੰਡਣ। ਉਹ ਕਿਹੜਾ ਗੁੜ ਸੀ, ਕਿਹੜਾ ਇਕਰਾਰ ਹੋਇਆ ਸੀ ਜਿਹੜਾ ਪ੍ਰਮਾਤਮਾ ਨੇ ਪਿੰਡ ਬਾਬੂਪੁਰ ਪੂਰਾ ਕੀਤਾ? ਜਿਸ ਵੇਲੇ ਸੀਤਾ ਨੂੰ ਰਾਵਣ ਚੱਕ ਕੇ ਲੈ ਗਿਆ ਸੀ, ਉਹ ਨੌ ਛਟਾਂਕ ਗੁੜ ਜਿਹੜਾ ਸੀ ਸੀਤਾ ਨੇ ਰਾਵਣ ਦੀ ਝੋਲੀ 'ਚ ਭਿੱਛਿਆ ਪਾਈ ਸੀ। ਜਿਸ ਵੇਲੇ ਉਹਦੇ ਦੁਆਰੇ ਤੇ ਉਹ ਮੰਗਣ ਗਿਆ ਸੀ, ਉਹ ਜਾਂਦਾ ਜਾਂਦਾ ਦਰਵਾਜ਼ੇ ਤੇ ਜਟਾਊ ਨੂੰ ਗੁੜ ਦੇ ਗਿਆ, ਨਾਲੇ ਉਹਦੇ ਸਿਰ 'ਚ ਸੱਟ ਮਾਰ ਗਿਆ। ਉਹ ਗੁੜ ਨੇ ਵੀ ਹਾੜਾ ਕੱਢਿਆ ਤੇ ਜਟਾਊ ਨੇ ਵੀ ਕੱਢਿਆ, ਹੇ ਪ੍ਰਮਾਤਮਾ, ਉਹ ਜੇ ਕਿਤੇ ਮਾਤ ਲੋਕ ਤੇ ਤੂੰ ਆਵੇਂ ਤੇ ਇਹ ਜਿਹੜੇ ਵਲ ਛਲ ਆ ਇਹਨਾਂ ਦਾ ਪਰਦਾ ਜ਼ਰੂਰ ਚੁੱਕ ਦੀਂ। ਉਹ ਜਿਹੜਾ ਨੌ ਛਟਾਂਕ ਗੁੜ ਸੀ ਉਹ ਪਿੰਡ ਬਾਬੂਪੁਰ ਪ੍ਰਮਾਤਮਾ ਨੇ ਜਾ ਕੇ ਵੰਡਿਆ। ਇਹ ਸਾਰੇ ਲੈਣੇ ਦੇਣੇ ਦਿੱਤੇ ਧਰਤੀ ਤੇ ਆ ਕੇ ਪ੍ਰਮਾਤਮਾ ਨੇ। ਇਕਰਾਰ ਹੋਏ ਕਿ ਮੈਂ ਆਹ ਕੰਮ ਮਾਤ ਲੋਕ ਤੇ ਆਣ ਕੇ ਆਪ ਕਰੂੰਗਾ, ਕਿਸੇ ਤੇ ਗੱਲ ਨਹੀਂ ਛੱਡੀ ਕਿ ਕੋਈ ਕਰ ਦੇਗਾ, ਇਦਾਂ ਨਹੀਂ ਕਿਹਾ ਪ੍ਰਮਾਤਮਾ ਨੇ। ਸਾਰਿਆਂ ਨਾਲ ਇਕਰਾਰ ਹੁੰਦੇ ਰਹੇ। ਜਿਸ ਵੇਲੇ ਮੈਂ ਆਪ ਆਇਆ, ਮੈਂ ਇੱਕ ਛੋਟੀ ਜਿਹੀ ਗੱਲ ਕਰਨੀ ਕਿ ਕੱਤਕ ਦਾ ਮਹੀਨਾ ਸੀ, ਭੈਣ ਜੀ ਵੀ ਆ ਗਏ, ਮੈਂ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਪ੍ਰਮਾਤਮਾ ਨੇ ਜਿਸ ਵੇਲੇ ਕਿਰਪਾ ਕੀਤੀ ਕੱਤਕ ਦੀ ਸੰਗਰਾਂਦ ਤੇ ਸੰਗਲ ਦਾ ਵਿਹਾਰ ਕੀਤਾ। ਸਾਡੇ ਸਤਿਕਾਰਯੋਗ ਭੈਣ ਜੀ ਦਵਿੰਦਰ ਕੌਰ, ਜਿਨ੍ਹਾਂ ਨੂੰ ਮਾਣ ਬਖਸ਼ਿਆ ਕਿ ਮੈਂ ਜਗੀਰ ਬਖਸ਼ ਦੇਣੀ ਹੈ ਗਿਆਨ ਦੀ ਇਹਨਾਂ ਨੂੰ, ਉਹ ਵੀ ਅੱਜ ਸੰਗਰਾਂਦ ਦਾ ਦਿਹਾੜਾ ਹੈ, ਉਹ ਵੀ ਕੱਤੇ ਦੀ ਸੰਗਰਾਂਦ ਦਾ ਦਿਨ ਸੀ। ਮੈਂ ਉਹਦੇ ਵਿੱਚੋਂ ਥੋੜ੍ਹੀ ਲਵਾਂ ਲਿਖਤ ਕਿ ਸੰਗਲ ਦਾ ਵਿਹਾਰ ਕੀਤਾ। ਉਹ ਸੰਗਲ ਹਾੜਾ ਕੱਢਦਾ ਹੈ। ਕੀ ਮਾਣ ਦਿੱਤਾ ਭੈਣ ਜੀ ਨੂੰ? ਬਾਲ ਅਵਸਥਾ ਸੀ ਤੇ ਲਾਲ ਦੁਪੱਟਾ ਸੀਸ ਉੱਪਰ ਉਸ ਵੇਲੇ ਪ੍ਰਮਾਤਮਾ ਨੇ ਦਿੱਤਾ। ਵੀਰਾਂ ਨੂੰ ਲਾਲ ਪੱਗਾਂ ਬੰਨ੍ਹਾਈਆਂ ਗਈਆਂ ਤੇ ਭੈਣ ਨੂੰ ਲਾਲ ਦੁਪੱਟਾ ਦਿੱਤਾ। ਕਿਉਂ ਲਾਲ ਦੁਪੱਟਾ ਦਿੱਤਾ? ਕਿ 1400 ਸਾਲ ਪਹਿਲਾਂ ਜਿਸ ਵੇਲੇ ਹਜ਼ਰਤ ਮੁਹੰਮਦ ਸਾਹਿਬ ਦਾ ਸਮਾਂ ਸੀ, ਇਹ ਬਹੁਤ ਪਿਆਰ ਜਤਾਉਂਦੇ ਸੀ ਹਜ਼ਰਤ ਮੁਹੰਮਦ ਸਾਹਿਬ ਦੇ ਨਾਲ। ਜਿਸ ਵੇਲੇ ਉਸ ਵੇਲੇ ਵੀ ਮੋਤਬਰਾਂ ਨੇ ਅੱਗੇ ਨਹੀਂ ਲੰਘਣ ਦਿੱਤਾ ਤੇ ਸਾਡੇ ਸਤਿਕਾਰਯੋਗ ਭੈਣ ਜੀ ਨੇ ਦੀਵਾਰ ਦੇ ਨਾਲ ਆਪਣਾ ਸਿਰ ਮਾਰ ਕੇ ਖੂਨ ਕੱਢ ਲਿਆ। ਉਹ ਖੂਨ ਦੇ ਬਦਲੇ ਲਾਲ ਦੁਪੱਟਾ ਦਿੱਤਾ ਗਿਆ। ਕੀ ਹੋਇਆ? ਸੰਗਲ ਕਹੇ ਮੇਰਾ ਦੁੱਖ ਮਿਟਿਆ ਪੀੜਾ, ਦਰਦ ਰਿਆ ਨਾ ਰਾਈਆ, ਲੇਖਾ ਵੇਖਣਾ ਨੰਨ੍ਹੀ ਬੱਚੀ ਦਵਿੰਦਰ, ਜਿਸ ਦੇ ਸਿਰ ਤੇ ਲਾਲ ਲੀੜਾ। ਅੱਗੇ ਹੋ ਕੇ ਸੀਸ ਨਿਵਾਈਆ, ਜਿਸ ਦਾ ਜਗਤ ਭਗਤ ਵਤੀਰਾ। ਜੋ ਸਾਰਾ ਸੰਸਾਰ ਹੁਣ ਦੇਖ ਰਿਹਾ ਹੈ, ਆਪਾਂ ਵੀ ਦੇਖ ਰਹੇ ਹਾਂ ਕਿ ਕਿਹੜਾ ਵਤੀਰਾ ਹੈ। ਕਿਸੇ ਨਾਲ ਕੋਈ ਵਿਤਕਰਾ ਨਹੀਂ, ਸਾਰਿਆਂ ਨੂੰ ਬਰਾਬਰ ਦਾ ਮਾਣ ਦੇ ਰਹੇ ਹਨ ਸਾਡੇ ਭੈਣ ਜੀ। ਜਿਸ ਦਾ ਜਗਤ ਭਗਤ ਵਤੀਰਾ, ਵਿਤਕਰਾ ਵਿੱਚ ਨਾ ਕੋਈ ਬਣਾਈਆ। ਅੰਮ੍ਰਿਤ ਦੇਣਾ ਅੰਤਰ ਸੀਰਾ, ਰਸ ਦੇਣਾ ਚਖਾਈਆ, ਦੇ ਕੇ ਨਾਮ ਜਗੀਰਾ। ਨਾਮ ਦੀ ਜਗੀਰ ਦੇ ਦੇਣੀ ਹੈ, ਪ੍ਰਮਾਤਮਾ ਨੇ ਦੇਤੀ, ਤਾਂ ਮਾਣ ਹੁੰਦਾ ਹੈ ਇਹਨਾਂ। ਦੇ ਕੇ ਨਾਮ ਜਗੀਰਾ, ਜਾਗਰਤ ਜੋਤ ਡਗਮਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚਾ ਰੰਗ ਆਪ ਰੰਗਾਈਆ। ਮੁਖੋਂ ਬੋਲ ਕੇ ਕਹੇ ਲਾਲ ਚੁੰਨੀ, ਚੁੰਨੀਆਂ ਵਾਲੀਆਂ ਦਿਆਂ ਜਣਾਈਆ।
ਵੇਖੋ ਨਿੱਕੀ ਜਿਹੀ ਮੁੰਨੀ, ਜੋ ਮੁਨੀਆਂ ਮਾਣ ਤੜਾਈਆ। ਕਿਹਨਾਂ ਦਾ ਵੀ ਮਾਣ ਤੋੜ ਰਹੇ ਸਾਡੇ ਭੈਣ ਜੀ, ਕਿ ਉਹਨਾਂ ਨਾਲੋਂ ਵੀ ਮਾਣ ਵੱਧ ਮਿਲਿਆ ਹੈ ਜਿਹੜਾ ਰਿਸ਼ੀਆਂ ਮੁਨੀਆਂ ਨੂੰ ਪਹਿਲਾਂ ਮਿਲਦਾ ਸੀ। ਜਿਸ ਦੇ ਅੰਦਰ ਨਾਮ ਦੀ ਧੁਨੀ, ਧੁਰ ਦਾ ਰਾਗ ਇੱਕ ਅਲਾਈਆ। ਭਾਗ ਲੱਗਾ 3.5 ਹੱਥ ਕੁੱਲੀ, ਕਾਇਆ ਵਜੇ ਵਧਾਈਆ। ਰਸ ਪ੍ਰੇਮ ਮੁਖ ਦਾ ਬੁੱਲ੍ਹੀ, ਚਸ਼ਮ ਦੀਦ ਚਮਕਾਈਆ। ਸੱਚ ਪ੍ਰੀਤੀ ਘੋਲ ਘੁੱਲੀ, ਮੁਹੰਮਦ ਦੇ ਗਵਾਹੀਆ। ਜਿਹਦੇ ਨਾਲ ਇਹ ਸਾਰਾ ਪਹਿਲਾ ਸਮਾਂ ਲੰਘਿਆ ਹਜ਼ਰਤ ਮੁਹੰਮਦ ਸਾਹਿਬ ਨਾਲ, ਉਹ ਵੀ ਗਵਾਹੀ ਦੇ ਰਿਹਾ ਕਿ ਇਸ ਨੂੰ ਬਖਸ਼ ਦੇ ਜਗੀਰਾਂ। ਭਗਤ ਦਵਾਰੇ ਫਲੀ ਫੁੱਲੀ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦ ਆਪਣਾ ਰੰਗ ਰੰਗਾਈਆ। ਇੱਥੇ ਹੀ ਮੈਂ ਹਜੂਰ ਸ਼ਹਿਨਸ਼ਾਹ ਦੇ ਚਰਨਾਂ ਤੋਂ, ਸਰਬ ਹਰ ਸੰਗਤ ਤੋਂ ਜੀ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।